ਕਾਰਗਿਲ ਜੰਗ ਵਿੱਚ ਸ਼ਹੀਦ ਹੋਏ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦੇ ਜੰਮਪਲ ਹੌਲਦਾਰ ਅਜੈਬ ਸਿੰਘ ਨੇ ਦੁਸ਼ਮਣਾਂ ਨਾਲ ਲੋਹਾ ਲੈਂਦਿਆਂ ਸ਼ਹੀਦੀ ਜਾਮ ਪੀਤਾ। ਸ਼ਹੀਦ ਅਜੈਬ ਸਿੰਘ ਦਾ ਜਨਮ ਉੱਨੀ ਸੌ ਛਿਆਹਠ ਪਿਤਾ ਦਰਸ਼ਨ ਸਿੰਘ ਤੇ ਮਾਤਾ ਸਵਰਨ ਕੌਰ ਦੀ ਕੁੱਖੋਂ ਪਿੰਡ ਜਹਾਂਗੀਰ ਵਿਖੇ ਹੋਇਆ। ਸ਼ਹੀਦ ਅਜੈਬ ਸਿੰਘ ਉੱਨੀ ਸੌ ਪਚਾਸੀ ਦੇ ਕਰੀਬ ਅੱਠ ਸਿੱਖ ਬਟਾਲੀਅਨ ਵਿੱਚ ਭਰਤੀ ਹੋ ਗਏ ਤੇ ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਦੀਆਂ ਟਾਈਗਰ ਹਿੱਲ ਪਹਾੜੀਆਂ ਤੇ ਦੁਸ਼ਮਣਾਂ ਨਾਲ ਲੋਹਾ ਲੈਂਦੇ ਹੋਏ ਭਾਰੀ ਗੋਲਾਬਾਰੀ ਵਿੱਚ ਹੌਲਦਾਰ ਅਜੈਬ ਸਿੰਘ ਸ਼ਹੀਦ ਹੋ ਗਏ। ਕੇਂਦਰ ਅਤੇ ਸੂਬਾ ਸਰਕਾਰ ਵੱਲੋਂ ਕਾਰਗਿਲ ਤੇ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਨੂੰ ਰਾਸ਼ੀ ਦਿੱਤੀ ਗਈ ਤੇ ਉਸ ਵਕਤ ਦੀਆਂ ਸੂਬਾ ਸਰਕਾਰਾਂ ਵੱਲੋਂ ਸ਼ਹੀਦਾਂ ਦੀ ਪਿੰਡ ਵਿੱਚ ਢੁਕਵੀਂ ਯਾਦਗਾਰ ਬਣਾਉਣ ਦਾ ਐਲਾਨ ਵੀ ਕੀਤਾ ਸੀ। ਸ਼ਹੀਦ ਅਜੈਬ ਸਿੰਘ ਦੇ ਭਰਾ ਜੋਗਿੰਦਰ ਸਿੰਘ, ਭਤੀਜਾ ਪ੍ਰਨਾਮ ਸਿੰਘ ਨੇ ਦੱਸਿਆ ਕਿ ਛੱਬੀ ਸਾਲ ਬੀਤਣ ਦੇ ਬਾਵਜੂਦ ਵੀ ਸਿਵਾਏ ਪਿੰਡ ਦੇ ਸਕੂਲ ਦਾ ਨਾਮ ਸ਼ਹੀਦ ਦੇ ਨਾਮ ਤੋਂ ਰੱਖਣ ਤੋਂ ਬਗੈਰ ਸਾਡੇ ਪਿੰਡ ਨੂੰ ਸ਼ਹੀਦ ਅਜੈਬ ਸਿੰਘ ਦੇ ਨਾਮ ਤੇ ਕੋਈ ਵੀ ਹੋਰ ਯਾਦਗਾਰ ਨਹੀਂ ਬਣਾ ਕੇ ਦਿੱਤੀ ਗਈ। ਜੋ ਸ਼ਹੀਦ ਦੇ ਨਾਂ ਤੇ ਅੰਮ੍ਰਿਤਸਰ ਬਟਾਲਾ ਜੀਟੀ ਰੋਡ ਤੇ ਯਾਦਗਾਰੀ ਗੇਟ ਬਣਾਇਆ ਗਿਆ ਹੈ, ਉਹ ਸਾਡੇ ਪਿੰਡ ਦੀ ਪੰਚਾਇਤ ਤੇ ਨਗਰ ਵਾਲਿਆਂ ਨੇ ਬਣਾਇਆ ਹੈ, ਨਾ ਕਿ ਕਿਸੇ ਸਰਕਾਰ ਨੇ ਕੋਈ ਗ੍ਰਾਂਟ ਦਿੱਤੀ ਹੈ, ਜਿਸ ਕਰਕੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਬਾਬਤ ਸ਼ਹੀਦ ਦੇ ਭਰਾ ਜੋਗਿੰਦਰ ਸਿੰਘ ਤੇ ਸਾਬਕਾ ਮੈਂਬਰ ਜਸਬੀਰ ਸਿੰਘ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਸ਼ਹੀਦ ਦੀ ਯਾਦ 'ਚ ਸਰਕਾਰ ਲਾਇਬ੍ਰੇਰੀ ਜਾਂ ਸਟੇਡੀਅਮ ਬਣਾ ਕੇ ਸ਼ਹੀਦ ਨੂੰ ਬਣਦਾ ਮਾਨ ਸਨਮਾਨ ਦੇਵੇ, ਤਾਂ ਕਿ ਜੋ ਅਗਲੀ ਪੀੜ੍ਹੀ ਇਸ ਤੋਂ ਸੇਧ ਲੈ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਗੁਰੂ ਰੂਪ ਜੀ ਆਪਾਂ ਬੈਠੇ ਆਪਾਂ ਸਰਦਾਰ ਸ਼ਹੀਦ ਅਜੈਬ ਸਿੰਘ ਦੇ ਪਰਿਵਾਰ ਦੇ ਘਰ। ਇਹਨਾਂ ਦੇ ਭਰਾ ਵਾ ਜੀ ਸਰਦਾਰ ਜੋਗਿੰਦਰ ਸਿੰਘ ਜੀ, ਇਹਨਾਂ ਦੇ ਛੋਟੇ ਬ੍ਰਦਰ ਸੀ ਜੀ, ਜੋ ਮੈਟ੍ਰਿਕ ਕਰਕੇ ਤੇ ਫੌਜ ਦੇ ਵਿੱਚ ਭਰਤੀ ਹੋਏ, ਅੱਠ ਸਿੱਖ ਰੈਜੀਮੈਂਟ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਜੀ। ਕੱਲ੍ਹ ਆਉਣ ਵਾਲਾ ਦਿਨ ਜੀ ਆਪਣਾ ਛੱਬੀ ਤਰੀਕ ਉੱਨੀ ਸੌ ਨੜਿਨਵੇਂ ਦੇ ਵਿੱਚ ਜੋ ਕਾਰਗਿਲ ਦੀ ਜੰਗ ਦੇ ਵਿੱਚ ਸਾਰੇ ਸਿੰਘ ਸਾਡੇ ਫੌਜੀ ਸਿੰਘ ਸ਼ਹੀਦ ਹੋਏ ਸੀ ਜੀ, ਉਹਨਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਦੀ ਪ੍ਰਣਾਮ ਕਰਦੇ ਹਾਂ ਜੀ। ਤੇ ਆਪਾਂ ਇਹ ਸ਼ਹੀਦ ਜੀ ਬਹੁਤ ਮਤਲਬ ਆਪਣਾ ਹੋਣਹਾਰ ਬੰਦੇ ਸੀ ਜੀ, ਤੇ ਇਹਨਾਂ ਨੇ ਬੜੇ ਤਗੜੇ ਹੋ ਕੇ ਉੱਥੇ ਆਪਣਾ ਫੌਜ ਦੇ ਵਿੱਚ ਜੰਗ ਲੜੀ ਜੀ, ਤੇ ਜੰਗ ਲੜਦਿਆਂ ਲੜਦਿਆਂ ਇਹ ਸ਼ਹੀਦ ਹੋ ਗਏ। ਤੇ ਇਹਨਾਂ ਦਾ ਪਿੰਡ ਪ੍ਰੋਪਰ ਆ ਜਹਾਂਗੀਰ, ਜਹਾਂਗੀਰ ਪਿੰਡ ਹੈ ਜੀ ਇਹਨਾਂ ਦਾ। ਤੇ ਬੜੇ ਜੁਝਾਰੂ ਸਿੰਘ ਸੀ। ਦੋ ਇਹਨਾਂ ਦੇ ਬੱਚੇ ਆ ਜੀ ਜੋ ਅੰਮ੍ਰਿਤਸਰ ਰਹਿ ਰਹੇ ਆ, ਇਸ ਵੇਲੇ ਪਿੰਡ ਨਹੀਂ ਗਏ। ਤੇ ਉਹਨਾਂ ਦੇ ਭਰਾ ਵਾ ਸਰਦਾਰ ਜੋਗਿੰਦਰ ਸਿੰਘ ਜੀ, ਤੇ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ਹੀਦ ਹੋਏ ਸੀ ਜੀ। ਤੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਨੇ ਇਹਨਾਂ ਦੀ ਕੋਈ ਸਾਡੇ ਪਿੰਡ ਦੇ ਵਿੱਚ ਕੋਈ ਪ੍ਰੋਪਰ ਯਾਦਗਾਰ ਨਹੀਂ ਬਣਾਈ ਗਈ। ਅਸੀਂ ਚਾਹੁੰਦੇ ਹਾਂ ਕੋਈ ਇਹਨਾਂ ਦੇ ਨਾਂ 'ਤੇ ਕੋਈ ਲਾਇਬ੍ਰੇਰੀ ਬਣਾਈ ਜਾਵੇ ਪਿੰਡ ਦੇ ਵਿੱਚ, ਕੋਈ ਪਿੰਡ ਵਿੱਚ ਇਹਨਾਂ ਦੀ ਕੋਈ ਯਾਦਗਾਰ ਬਣਾਈ ਜਾਵੇ। ਜੇ ਇੱਕ ਗੇਟ ਬਣਿਆ ਸਾਡੇ 'ਤੇ ਉਹ ਵੀ ਸਾਡੀ ਪੰਚਾਇਤ ਵੱਲੋਂ ਬਣਿਆ ਵਾ ਜੀ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਕੁਝ ਨਾ ਕੁਝ ਇਹਨਾਂ ਦੀ ਯਾਦਗਾਰ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਪਿੰਡ ਦੇ ਵਿੱਚ ਸਰਦਾਰ ਅਜੈਬ ਸਿੰਘ ਜੀ ਸ਼ਹੀਦ ਸੀ, ਉਹਨਾਂ ਨੇ ਹੌਲਦਾਰ ਸੀ ਜੀ ਉਸ ਟਾਈਮ ਉਹ ਜਦੋਂ ਉਹ ਸ਼ਹੀਦ ਹੋਏ ਆ ਜੀ। ਤੇ ਉਹਨਾਂ ਨੇ ਮਤਲਬ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਵਾ। ਤੇ ਪਰ ਸਰਕਾਰ ਦਾ ਜਿਹੜਾ ਕੋਈ ਫਰਜ਼ ਬਣਦਾ ਸੀ ਜੀ ਇਹਨਾਂ ਨੂੰ ਪ੍ਰੋਪਰ ਕੋਈ ਆਪਣਾ ਪਿੰਡ ਦੇ ਵਿੱਚ ਕੋਈ ਉਹਨਾਂ ਦੇ ਪ੍ਰਤੀ ਕੋਈ ਯਾਦਗਾਰ ਬਣਨੀ ਚਾਹੀਦੀ ਸੀ ਜਾਂ ਕੋਈ ਲਾਇਬ੍ਰੇਰੀ ਬਣਦੀ, ਅਤੇ ਅਸੀਂ ਚਾਹੁੰਦੇ ਹਾਂ ਕੋਈ ਸਟੇਡੀਅਮ ਬਣਦਾ ਉਹਨਾਂ ਦੇ ਨਾਂ 'ਤੇ। ਬਾਕੀ ਸਾਡੇ ਪਿੰਡ ਵੱਲੋਂ ਮਨਾਇਆ ਜਾਂਦਾ ਵਾ ਜੀ, ਉਹਨਾਂ ਦਾ ਟੂਰਨਾਮੈਂਟ ਮਨਾਇਆ ਜਾਂਦਾ ਸ਼ਹੀਦਾਂ ਦਾ, ਉਹਨਾਂ ਪ੍ਰਤੀ ਉਹਨਾਂ ਦੇ ਪਰਿਵਾਰ ਆਉਂਦਾ ਵਾ, ਅਖੰਡ ਪਾਠ ਸਾਹਿਬ ਆਰੰਭ ਹੁੰਦਾ, ਉਹਦਾ ਭੋਗ ਪਾਇਆ ਜਾਂਦਾ ਵਾ। ਅਤੇ ਬਾਕੀ ਸਰਕਾਰ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਜੀ, ਕੋਈ ਉਹਨਾਂ ਦੀ ਪਿੰਡ ਯਾਦਗਾਰ ਨਹੀਂ ਬਣੀ ਜੀ।
ਜਿਹੜਾ ਇਹਨਾਂ ਦਾ ਯਾਦਗਾਰੀ ਗੇਟ ਬਣਿਆ ਜੀ, ਉਹ ਕਿਸ ਨੇ ਬਣਾਇਆ?
ਉਹ ਜੀ ਸਾਡੀ ਪੰਚਾਇਤ ਵੱਲੋਂ ਬਣਾਇਆ ਜੀ, ਪਿੰਡ ਦੀ ਪੰਚਾਇਤ ਨੇ ਬਣਾਇਆ ਰਲ ਕੇ, ਉਸ ਸਮੇਂ ਦੀ ਜਿਹੜੀ ਪੰਚਾਇਤ ਸੀ ਉਹਨਾਂ ਨੇ ਬਣਾਇਆ ਹੈ। ਅਤੇ ਮਤਲਬ ਸਰਕਾਰ ਵੱਲੋਂ ਨਹੀਂ ਕੋਈ ਯਾਦਗਾਰ ਬਣਾਈ ਗਈ ਜੀ ਇਹਨਾਂ ਦੀ। ਅਤੇ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਕੋਈ ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦਗਾਰ ਬਣਾਈ ਜਾਵੇ।
ਸ਼ਹੀਦ ਅਜੈਬ ਸਿੰਘ ਜੀ ਮੇਰੇ ਸਕੂਲ ਤੋਂ ਹੀ ਪੜ੍ਹੇ ਸਨ। ਇੱਥੋਂ ਪੜ੍ਹਨ ਤੋਂ ਬਾਅਦ ਉਹਨਾਂ ਨੇ ਮੈਟ੍ਰਿਕ ਕੀਤੀ। ਮੈਟ੍ਰਿਕ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਏਜ ਹੋਈ ਉੱਨੀ ਸਾਲ ਦੀ, ਉਦੋਂ ਜਵਾਨੀ ਵਿੱਚ ਹੀ ਭਰਤੀ ਹੋ ਗਏ। ਇਹਨਾਂ ਨੇ ਦੇਸ਼ ਦੀ ਸੇਵਾ ਸੇਵਾ ਕਰਦਿਆਂ ਕਰਦਿਆਂ ਉੱਨੀ ਸੌ ਨੜਿਨਵੇਂ ਵਿੱਚ ਜਦੋਂ ਕਾਰਗਿਲ ਦੀ ਜੰਗ ਲੜੀ, ਉਹਦੇ ਵਿੱਚ ਇਹ ਸ਼ਹੀਦ ਹੋ ਗਏ ਸਨ। ਇਹ ਅਸੀਂ ਚਾਹੁੰਦੇ ਹਾਂ ਕਿ ਇਹ ਜੇ ਆਉਣ ਵਾਲੀ ਪੀੜ੍ਹੀ ਜਿਹੜੀ ਆ, ਇਹਨਾਂ ਦੀ ਇਹਨੂੰ ਯਾਦ ਰੱਖੇ ਕਿ ਸਾਡੇ ਪਿੰਡ ਦੇ ਕੁਝ ਜਿਹੜੇ ਨੌਜਵਾਨ ਸ਼ਹੀਦ ਹੋਏ ਆ ਫੌਜ ਦੇ ਵਿੱਚ, ਉਹਨਾਂ ਦੀ ਇੱਕ ਪੱਕੀ ਯਾਦ ਬਣਨੀ ਚਾਹੀਦੀ ਆ। ਉਹਨਾਂ ਦੇ ਮੇਲੇ ਲੱਗਣੇ ਚਾਹੀਦੇ ਆ ਤਾਂ ਕਿ ਅਸੀਂ ਉਹਨਾਂ ਮੇਲਿਆਂ ਨੂੰ ਮਨਾ ਕੇ ਇਹਨਾਂ ਨੂੰ ਯਾਦ ਰੱਖੀਏ, ਆਉਣ ਵਾਲੀ ਪੀੜ੍ਹੀ ਇਹਨਾਂ ਨੂੰ ਯਾਦ ਰੱਖੇ।
ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਜੋਗਿੰਦਰ।
ਜੋਗਿੰਦਰ ਸਿੰਘ ਜੀ, ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਸੱਤ ਭੈਣ ਭਰਾ।
ਭੈਣਾਂ ਕਿੰਨੀਆਂ ਤੇ ਭਰਾ ਕਿੰਨੇ?
ਪੰਜ ਭੈਣਾਂ।
ਪੰਜ ਭੈਣਾਂ, ਦੋ ਭਰਾ।
ਹਾਂਜੀ।
ਇਹ ਜਿਹੜੇ ਸ਼ਹੀਦ ਅਜੈਬ ਸਿੰਘ ਨੇ, ਇਹ ਤੁਹਾਡੇ ਤੋਂ ਛੋਟੇ ਸੀ ਕਿ ਵੱਡੇ ਸੀ?
ਛੋਟੇ।
ਛੋਟੇ। ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਨੂੰ?
ਸਰਕਾਰ ਨੂੰ ਕਹਿੰਦੇ ਆ ਵੀ ਇਹ ਇਹਨਾਂ ਦੀ ਯਾਦਗਾਰ ਬਣਨੀ ਚਾਹੀਦੀ ਹੈ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਪ੍ਰਨਾਮ ਸਿੰਘ ਜੀ।
ਪ੍ਰਨਾਮ ਸਿੰਘ ਜੀ, ਕਿਹੜਾ ਪਿੰਡ ਜੀ?
ਜਹਾਂਗੀਰ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਆਉਣਾ ਕਹਿਣਾ ਚਾਹੁੰਦਾ ਕਹਾਂ ਵੀ ਇਹਨਾਂ ਦੇ ਜਿਹੜੀ ਆਉਣ ਵਾਲੀ ਸ਼ਹੀਦਾਂ ਦੀ, ਆਪਣੇ ਸ਼ਹੀਦ ਹੋਏ ਜਾਂ ਸਰਦਾਰ ਅਜੈਬ ਸਿੰਘ ਜੀ, ਉਹਨਾਂ ਦੇ ਆਉਣ ਵਾਲੇ ਜਨਸੰਖਿਆ ਨੂੰ ਪਤਾ ਲੱਗੇ ਵੀ ਸਾਡੇ ਪਿੰਡ 'ਚ ਕੋਈ ਯਾਦਗਾਰ ਹੈਗੀ ਸੀ, ਕੋਈ ਸਟੇਡੀਅਮ ਬਣਨਾ ਚਾਹੀਦਾ, ਕੋਈ ਇਹਨਾਂ ਦਾ ਵਧੀਆ ਜਿਹੀ ਲਾਇਬ੍ਰੇਰੀ ਬਣਨੀ ਚਾਹੀਦੀ ਆ। ਸਾਡੇ ਬੱਚਿਆਂ ਨੂੰ, ਆਉਣ ਵਾਲੇ ਪੀੜ੍ਹੀ ਜਿਹੜੀ ਆ, ਉਹ ਆ ਕੇ ਵੇਖ ਸਕੇ ਵੀ ਕੋਈ ਸ਼ਹੀਦ ਅਜੈਬ ਸਿੰਘ ਇਸ ਪਿੰਡ ਹੋਏ ਸੀ ਜਹਾਂਗੀਰ 'ਚ।
ਜਿਹੜੇ ਸ਼ਹੀਦ ਅਜੈਬ ਸਿੰਘ ਜੀ, ਉਹ ਤੁਹਾਡੇ ਕੀ ਲੱਗਦੇ?
ਉਹ ਮੇਰੇ ਚਾਚਾ ਜੀ। ਇਹ ਟਾਈਗਰ ਹਿੱਲ 'ਤੇ ਸ਼ਹੀਦ ਹੋਏ ਸੀ, ਟਾਈਗਰ ਹਿੱਲ ਪਹਾੜੀ 'ਤੇ।
ਤੇਰੇ ਭਾਈ।
ਟਾਈਗਰ ਹਿੱਲ ਪਹਾੜੀ 'ਤੇ ਸ਼ਹੀਦ ਹੋਏ ਸੀ।